BASSI ਸ਼ੋਅ ਵਿੱਚ ਤੁਹਾਡਾ ਸਵਾਗਤ ਹੈ। ਇਸ ਵੇਲੇ ਅਸੀਂ ਪੰਜਾਬ ਦੇ ਸਾਬਕਾ ਮੰਤਰੀ ਸਰ ਸਿਕੰਦਰ ਸਿੰਘ ਮਲੂਕਾ ਜੀ ਨਾਲ ਗੱਲਬਾਤ ਕਰਨ ਜਾ ਰਹੇ ਹਾਂ। ਗੱਲਬਾਤ ਕਰਨ ਦਾ ਮਕਸਦ ਸਬੱਬ ਕਿਵੇਂ ਬਣਿਆ, ਭਾਵੇਂ ਕਿ ਸਾਡੇ ਅੱਜ ਸਕੇਜੂਲ ਵਿੱਚ ਨਹੀਂ ਸੀ। ਜਦੋਂ ਸਵੇਰ ਨੂੰ ਉੱਠੇ ਪਤਾ ਲੱਗਾ ਕਿ ਨਿਊਜ਼ ਫਲੈਸ਼ ਹੋ ਰਹੀ ਸੀ ਕਿ ਸਿਕੰਦਰ ਸਿੰਘ ਮਲੂਕਾ ਸਾਹਿਬ ਦੀ ਸਿਹਤ ਜਿਹੜੀ ਹੈ ਵਿਗੜ ਚੁੱਕੀ ਹੈ ਔਰ ਮਨ ਨੂੰ ਬੜੀ ਚਿੰਤਾ ਹੋਈ। ਕੁਛ ਹੀ ਨਹੀਂ ਬਲਕਿ ਬਹੁਤ ਵੱਡੀ ਗਿਣਤੀ ਵਿੱਚ ਲੋਕਾਂ ਨੇ ਕਾਲ ਆਈ ਕਿ ਉਹਨਾਂ ਨੂੰ ਪਤਾ ਕਿ ਅਸੀਂ ਅਕਸਰ ਗੱਲਬਾਤ ਕਰਦੇ ਹਾਂ, ਬੜੇ ਨਜ਼ਦੀਕੀ ਹਾਂ। ਸਾਡਾ ਨਜ਼ਦੀਕੀ ਜ਼ਰੂਰੀ ਨਹੀਂ ਕਿ ਖੂਨ ਦਾ ਰਿਸ਼ਤਾ ਹੁੰਦਾ, ਤੁਹਾਡਾ ਰਿਸ਼ਤਾ ਇੱਕ ਐਸਾ ਹੁੰਦਾ ਜਿਹੜੇ ਕਿ ਤੁਸੀਂ ਕਦੇ ਭੁੱਲ ਨਹੀਂ ਸਕਦੇ। ਜਿਸ ਵੇਲੇ ਪੰਜਾਬ ਦੇ ਵਿੱਚ ਮੰਤਰੀ ਦੇ ਅਹੁਦੇ ਤੇ ਰਹੇ ਨੇ ਜਾਂ ਫਿਰ ਵੱਖ-ਵੱਖ ਅਹੁਦਿਆਂ ਦੇ ਉੱਪਰ ਇਹਨਾਂ ਨੇ ਆਪਣੀ ਡਿਊਟੀ ਕੀਤੀ ਹੈ ਤੇ ਹਮੇਸ਼ਾ ਹੀ ਸਾਡੀ ਬੇਨਤੀ ਨੂੰ ਕਬੂਲ ਕੀਤਾ ਅਤੇ ਮੇਰੇ ਪਿੰਡ ਦੇ ਵਾਸਤੇ ਬਹੁਤ ਵੱਡੀ ਗਿਣਤੀ ਵਿੱਚ ਮੈਂ ਕਹਿ ਸਕਦਾ ਕਿ ਜੇ ਕਿਸੇ ਸਰਕਾਰ ਨੇ ਪੈਸਾ ਦਿੱਤਾ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਹੈ। ਸੋ ਸਾਡੇ ਸਕੂਲ ਨੂੰ ਅਪਗ੍ਰੇਡ ਕਰਨਾ, ਬਿਜਲੀ ਮੰਤਰੀ ਜਦੋਂ ਰਹੇ ਕੁਝ ਖੂਹਾਂ ਦੇ ਉੱਪਰ, ਜਾਣੀ ਕਿ ਸਾਡੇ ਇਲਾਕੇ ਵਿੱਚ ਅਸੀਂ ਖੂਹ ਕਹਿੰਦੇ ਆ, ਤੁਹਾਡੇ ਪਤਾ ਇਲਾਕੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਲੋਕ ਕੁਛ ਕਹਿੰਦੇ ਨੇ ਜਿਹੜੇ ਕਿ ਘਰਾਂ ਤੋਂ ਬਾਹਰ ਖੇਤਾਂ ਵਿੱਚ ਰਹਿੰਦੇ ਨੇ ਔਰ ਕਿੰਨੇ ਮੀਟਰ ਤੋਂ ਬਾਅਦ ਹੋਵੇ ਤਾਂ ਤੁਹਾਨੂੰ ਉੱਥੇ ਬਿਜਲੀ ਦਾ ਕਨੈਕਸ਼ਨ ਪਿੰਡ ਦੇ ਨਾਲ ਨਹੀਂ ਜੋੜਿਆ ਜਾ ਸਕਦਾ। ਸੋ ਕਾਨੂੰਨ ਦੇ ਮੁਤਾਬਕ ਜੋ ਕੁਛ ਮਦਦ ਮਿਲੀ ਉਸ ਤੋਂ ਵੀ ਵੱਧ ਮਦਦ ਸਾਨੂੰ ਸਰਕਾਰ ਤੋਂ ਮਿਲਦੀ ਰਹੀ ਹੈ। ਸੋ ਸਾਨੂੰ ਇਹ ਕਦੇ ਵੀ ਭੁਲਾਉਣਾ ਨਹੀਂ ਚਾਹੀਦਾ। ਤਾਂ ਮੇਰੇ ਪਿੰਡ ਦੇ ਲੋਕ ਨੂੰ ਇਹਦੀ ਜਾਣਕਾਰੀ ਨਹੀਂ ਸੀ ਕਿਵੇਂ ਕਿਸ ਤਰ੍ਹਾਂ ਡੀਲ ਕਰਨੀ ਹੈ। ਟਰੂ ਐਂਡ ਇਫੈਕਟ ਹੈ। ਤਿੰਨਾਂ ਪਿੰਡਾਂ ਦੇ ਸਕੂਲਾਂ ਨੂੰ ਅਪਗ੍ਰੇਡ ਕੀਤਾ ਸ਼੍ਰੋਮਣੀ ਅਕਾਲੀ ਦਲ ਪਾਰਟੀ ਨੇ ਕੀਤਾ। ਇੱਕ ਕਰੋੜ ਰੁਪਈਆ ਪਿੰਡ ਲਈ ਲੈ ਕੇ ਆਂਦਾ ਸ਼੍ਰੋਮਣੀ ਅਕਾਲੀ ਦਲ ਪਾਰਟੀ ਨੇ ਆਂਦਾ, ਤੇ ਉਹਦੇ ਵਿੱਚ ਮੋਹਰੀ ਸਰਦਾਰ ਸਿਕੰਦਰ ਸਿੰਘ ਮਲੂਕਾ ਸਾਹਿਬ ਨੂੰ ਬੇਨਤੀ ਕੀਤੀ ਤਾਂ ਇਹਨਾਂ ਨੇ ਕਬੂਲ ਕੀਤੀ। ਸੋ ਅੱਜ ਬੜਾ ਮਨ ਫਿਕਰਮੰਦ ਸੀ, ਚਿੰਤਤ ਸੀ ਅਸੀਂ ਕਿ ਸਿਹਤ ਜਿਹੜੀ ਹੈ ਵਿਗੜ ਚੁੱਕੀ ਹੈ ਅਤੇ ਕੀ ਕਾਰਨ ਕੀ ਹੋਇਆ। ਮਲੂਕਾ ਸਾਹਿਬ, ਸਭ ਤੋਂ ਪਹਿਲਾਂ ਜੀ ਆਇਆਂ, ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਤੰਦਰੁਸਤ ਹੋ, ਵਾਹਿਗੁਰੂ ਦੀ ਤੰਦਰੁਸਤੀ ਤੁਹਾਡੇ ਨਾਲ ਰਹੇ ਹਮੇਸ਼ਾ ਔਰ ਅਰਦਾਸਾਂ ਅਸੀਂ ਹਮੇਸ਼ਾ ਕਰਦੇ ਹਾਂ ਕਿ ਸਾਨੂੰ ਤੁਹਾਡੀ ਲੋੜ ਹੈ। ਪੰਜਾਬ ਅਤੇ ਪੰਜਾਬੀਅਤ ਤੁਹਾਡੀ ਕਦਰਦਾਨ ਹੈ ਅਤੇ ਪੰਜਾਬ ਵੀ ਤੁਹਾਡੀ ਫਿਰ ਦੁਬਾਰਾ ਉਡੀਕ ਕਰਦਾ ਹੈ ਕਿ ਕਦੋਂ ਕਿਸ ਵੇਲੇ ਇਹ ਜਿਹੜੀ ਵਾਹਿਗੁਰੂ ਵੱਲੋਂ ਬਖਸ਼ਿਸ਼ ਹੋਵੇ ਤਾਂ ਮੁੜ ਕੇ ਫਿਰ ਦੁਬਾਰਾ ਤੁਹਾਨੂੰ ਜ਼ਿੰਮੇਵਾਰੀ ਜਿਹੜੀ ਹੈ ਲੋਕ ਸੰਭਾਲਣ। ਜੀ ਆਪ ਜੀ ਨੂੰ ਸਤਿ ਸ਼੍ਰੀ ਅਕਾਲ।
BASSI ਸਾਹਿਬ, ਮੇਰੇ ਵੱਲੋਂ ਵੀ ਤੁਹਾਨੂੰ ਤੇ ਸਾਰੇ ਗਾਉਂਦਾ ਪੰਜਾਬ ਦੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ ਜੀ। ਬਹੁਤ ਬਹੁਤ ਤੁਹਾਨੂੰ ਵੀ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਮਲੂਕਾ ਸਾਹਿਬ, ਅੱਜ ਸਿਹਤ ਦਾ ਵਿਗੜ ਜਾਣਾ ਕੀ ਕਾਰਨ? ਗਰਮੀ ਜ਼ਿਆਦਾ ਹੋਣ ਕਰਕੇ?
ਅੱਜ ਸਾਡੇ ਜਿਵੇਂ ਧਰਨੇ ਚੱਲਦੇ ਨਾ, ਵੀ ਜਿਹੜੀ ਆਮ ਆਦਮੀ ਪਾਰਟੀ ਧੱਕੇ ਨਾਲ ਕਿਸਾਨਾਂ ਦੀਆਂ ਜ਼ਮੀਨਾਂ ਖੋਹਣੀ ਚਾਹੁੰਦੀ ਹੈ, ਲੈਂਡ ਪੂਲਿੰਗ ਪਾਲਿਸੀ ਜਿਹੜੀ ਲਿਆਈ ਹੈ, ਉਹਦੇ ਮਕਾਨ ਬਠਿੰਡੇ ਇਹ ਸਾਡਾ ਧਰਨਾ ਸੀਗਾ। ਬਠਿੰਡੇ ਦੀ ਵੀ ਸਾਢੇ ਅੱਠ ਸੌ ਏਕੜ ਜ਼ਮੀਨ ਹੈਗੀ ਇਹਦੇ ਵਿੱਚ ਆਉਂਦੀ ਹੈ ਜਿਹੜੀ ਟੋਟਲ ਪੰਜਾਬ ਦੀ ਕੋਈ ਚਾਲੀ ਪੰਤਾਲੀ ਹਜ਼ਾਰ ਏਕੜ ਜ਼ਮੀਨ ਹੈ ਜਿਹੜੀ ਇਹ ਲੈਣੀ ਚਾਹੁੰਦੇ ਨੇ, ਲਗਭਗ ਤੀਹ ਚਾਲੀ ਹਜ਼ਾਰ।
ਹੂੰ ਹੂੰ
ਤੇ ਉਸ ਕਰਕੇ ਬਠਿੰਡੇ ਵੀ ਅੱਜ ਧਰਨਾ ਸੀਗਾ ਤੇ ਅੱਜ ਗਰਮੀ ਵੀ ਬਹੁਤ ਸੀਗੀ, ਧੁੱਪ ਨਿਕਲੀ ਸੀਗੀ, ਅੱਗੇ ਤਾਂ ਕਈ ਦਿਨ ਬਾਰਿਸ਼ ਪਈ ਗਈ ਤੇ ਇਕੱਠ ਵੀ ਅੱਜ ਰਿਕਾਰਡ ਤੋੜ ਹੋਇਆ, ਜਿਹੜਾ ਮੇਰੇ ਪੰਜਾਹ ਸਾਲਾਂ ਦੀ ਜ਼ਿੰਦਗੀ 'ਚ ਧਰਨੇ 'ਚ ਕਦੇ ਬਠਿੰਡੇ ਇੰਨਾ ਇਕੱਠ ਨਹੀਂ ਹੋਇਆ ਜਿੰਨਾ ਅੱਜ ਸੀਗਾ। ਨਾ ਅਕਾਲੀ ਦਲ ਦਾ ਕਦੇ ਪਹਿਲਾਂ ਹੋਇਆ, ਨਾ ਕਾਂਗਰਸ ਦਾ, ਨਾ ਆਮ ਆਦਮੀ ਪਾਰਟੀ ਦਾ, ਨਾ ਇਹਦਾ ਕਦੇ ਆਪਣੇ ਕਿਸਾਨ ਯੂਨੀਅਨ ਦਾ।
ਇਹ ਤੋਂ
ਸੋ ਬਹੁਤ ਇਕੱਠ ਸੀ, ਇਕੱਠ ਕਰਕੇ ਗਰਮੀ ਜ਼ਿਆਦਾ ਸੀ, ਉਹਦੇ ਕਰਕੇ ਥੋੜਾ ਜਿਹਾ ਉਦੋਂ ਬਲੱਡ ਪ੍ਰੈਸ਼ਰ ਮੇਰਾ ਥੋੜਾ ਜਿਹਾ ਡਾਊਨ ਚਲਿਆ ਗਿਆ, ਮੁੜਕਾ ਆ ਕੇ ਜ਼ਿਆਦੇ, ਉਹਦੇ ਨਾਲ ਥੋੜਾ ਜਿਹਾ ਮੈਨੂੰ ਅੱਧਾ ਕੁ ਮਿੰਟ ਕੋਈ ਇੱਕ ਚੱਕਰ ਜਿਹਾ ਆ ਗਿਆ ਸੀ। ਬਾਕੀ ਠੀਕ ਹੈ, ਕੋਈ ਪ੍ਰੋਬਲਮ ਨਹੀਂ ਹੈਗੀ, ਠੀਕ ਠਾਕ ਹੈ। ਮੈਂ ਥੋੜਾ ਜਿਹਾ ਉਹਦੀ ਡਾਕਟਰ ਨਾਲ ਰਾਏ ਕਰਕੇ ਚੈੱਕ ਕਰਾ ਕੇ ਘਰੇ ਆ ਗਿਆ ਸੀ।
ਅਸੀਂ ਕਾਫੀ ਫਿਕਰਮੰਦ ਸੀ ਔਰ ਮੈਂ ਇਕੱਲਾ ਨਹੀਂ, ਬਾਕੀ ਫਿਕਰਮੰਦ ਸੀ ਲੋਕ ਸਾਡੇ ਕੈਨੇਡਾ ਦੇ। ਨੰਬਰ ਸਭ ਕਾਲ ਹੈ, ਈਵਨ ਕਿ ਇੱਕ ਕਾਲ ਸਾਨੂੰ ਆਸਟ੍ਰੇਲੀਆ ਤੋਂ ਆਇਆ ਕਿ BASSI ਜੀ ਤੁਹਾਡੇ ਕਾਫੀ ਨਜ਼ਦੀਕੀ ਨੇ, ਅਕਸਰ ਰੇਡੀਓ ਗੱਲਬਾਤ ਕਰਦੇ ਨੇ, ਅੱਜ ਸਾਡੇ ਇੱਕ ਬਜ਼ੁਰਗ ਹੈ ਕਿ ਗੱਲਬਾਤ ਕਰਾਓ, ਮੈਂ ਉਹਨਾਂ ਦੀ ਆਵਾਜ਼ ਸੁਣਨੀ ਚਾਹੁੰਦਾ। ਔਰ ਸਾਡੇ ਉਹਨਾਂ ਨੇ ਬੜੇ ਕੰਮ ਕੀਤੇ ਨੇ, ਸਾਡੇ ਇਲਾਕੇ ਦੇ ਬੜੇ ਕੰਮ ਕੀਤੇ ਨੇ, ਮੈਂ ਉਹਨਾਂ ਦੀ ਆਵਾਜ਼ ਸੁਣਨ ਨੂੰ ਤਰਸਦਾ ਹਾਂ, ਤੇ ਜ਼ਰੂਰ ਗੱਲ ਕਰਿਓ। ਮੈਂ ਕਿਹਾ ਜੀ ਬਿਲਕੁਲ, ਮੈਂ ਜ਼ਰੂਰ ਟਰਾਈ ਕਰਾਂਗਾ ਕਿ ਜੇ ਮਿਲ ਗਿਆ ਤਾਂ ਮੈਂ ਗੱਲਬਾਤ ਕਰਾਂਗਾ। ਮੇਰੇ ਕਹਿਣ ਦਾ ਭਾਵ ਹੈ ਕਿ ਲੋਕ ਤੁਹਾਡੀ ਸਿਹਤ ਦੀ ਤੰਦਰੁਸਤੀ ਵਾਸਤੇ ਦੁਆਵਾਂ ਅਰਦਾਸਾਂ ਕਰ ਰਹੇ ਨੇ, ਤੁਹਾਡੇ ਕੀਤੇ ਹੋਏ ਕੰਮਾਂ ਨੂੰ ਯਾਦ ਕਰ ਰਹੇ ਨੇ ਔਰ ਤੁਹਾਡੀ ਕੀਤੀ ਹੋਈ
BASSI ਸਾਹਿਬ, ਆਪਾਂ ਕਿਸਾਨਾਂ ਦਾ ਤਾਂ ਇੰਨਾ ਕੀਤਾ, ਆਪਾਂ ਟਿਊਬਵੈੱਲ ਦੇ ਕਨੈਕਸ਼ਨ ਲੋਕਾਂ ਨੂੰ ਰਿਉੜੀਆਂ ਵਾਂਗੂ ਵੰਡੇ ਮੁਫਤ, ਸਾਰੇ ਬਹੁਤ ਕਨੈਕਸ਼ਨ ਦਿੱਤੇ।
ਜੀ
ਤੇ ਜੇ ਪੰਦਰਾਂ ਲੱਖ ਟਿਊਬਵੈੱਲ ਦਾ ਕਨੈਕਸ਼ਨ ਹੈ ਪੰਜਾਬ 'ਚ, ਤਾਂ ਸਾਢੇ ਬਾਰਾਂ ਤੇਰਾਂ ਲੱਖ ਕਨੈਕਸ਼ਨ ਇਕੱਲੇ ਅਕਾਲੀ ਦਲ ਦੀ ਸਰਕਾਰਾਂ ਵੇਲੇ ਮਿਲਿਆ।
ਜੀ
ਤੇ ਅੱਜ ਜਿਹੜਾ ਨੌ ਸਾਲ ਹੋ ਗਏ, ਹੁਣ ਇੱਕ ਵੀ ਕਨੈਕਸ਼ਨ ਨਹੀਂ ਦਿੱਤਾ। ਅੱਜ ਕਨੈਕਸ਼ਨ ਦਾ ਰੇਟ ਹੈ ਜਿਹੜਾ ਅਠਾਰਾਂ ਲੱਖ ਰੁਪਇਆ ਬਲੈਕ ਹੋ ਗਈ ਟਿਊਬਵੈੱਲ ਦੇ ਕਨੈਕਸ਼ਨ ਦੀ ਰੇਟ ਦੀ ਬਲੈਕ ਅਠਾਰਾਂ ਲੱਖ ਰੁਪਇਆ, ਤੇ ਮਿਲ ਨਹੀਂ ਰਿਹਾ ਕਿਸੇ ਨੂੰ। ਜਿਹੜੀ ਇਹ ਹਾਲਤ ਹੈਗੀ ਪੰਜਾਬ ਦੀ, ਜਿਹੜੀ ਕੋਈ ਨੌ ਸਾਲ ਹੋ ਗਏ ਕੋਈ ਕਨੈਕਸ਼ਨ ਨਹੀਂ ਕਿਸੇ ਕਿਸਾਨ ਨੂੰ ਮਿਲਿਆ। ਸੋ ਬੜੇ ਤੁਸੀਂ ਨੇ ਕੰਮ ਤਾਂ ਡਿਵੈਲਪਮੈਂਟ ਦੇ ਜਿੰਨੇ ਕੀਤੇ ਸੀ ਆਪਣੀ ਸਰਕਾਰ ਵੇਲੇ ਹੋਏ ਆ, ਚਾਹੇ ਵੱਡੀਆਂ ਵੱਡੀਆਂ ਸੜਕਾਂ ਬਣਾਈਆਂ, ਚਾਹੇ ਏਅਰਪੋਰਟ ਬਣਾਏ, ਚਾਹੇ ਪਿੰਡਾਂ ਸ਼ਹਿਰਾਂ ਦੀ ਤਰੱਕੀ ਕਰਾਈ, ਚਾਹੇ ਬਿਜਲੀ ਘਰ ਲਾਏ, ਸਾਰਾ ਉਹ ਤਾਂ ਆਪਣੇ ਵੇਲੇ ਹੋਇਆ ਜਿੰਨਾ ਹੋਇਆ। ਡਿਵੈਲਪਮੈਂਟ ਤਾਂ ਸਾਰੀ ਪੰਜਾਬ ਦੀ ਆਪਣੇ ਵੇਲੇ ਹੋਈ ਹੈ।
ਮਲੂਕਾ ਸਾਹਿਬ, ਮੈਂ ਜਾਣਨਾ ਚਾਹੁੰਦੇ ਜਿਹੜਾ ਇਕੱਠ ਕਰਨ ਦਾ ਤੁਹਾਡਾ ਮਕਸਦ ਜਿਹੜਾ ਸੀਗਾ ਬਠਿੰਡੇ ਦੇ ਵਿੱਚ ਲੈਂਡ ਪੂਲਿੰਗ ਜਿਹੜੀ ਜ਼ਮੀਨ ਹੈ, ਇੱਕ ਟੋਟਲ ਕਿੰਨੀ ਏਕੜ ਭਾਵੇਂ ਦੱਸ ਚੁੱਕੇ ਹੋ, ਇਹ ਸਰਕਾਰ ਦੀ ਜਿਹੜੀ ਨੀਤੀ ਜਿਹੜੀ ਹੈ, ਇਹ ਪਾਲਿਸੀ ਆ, ਇਹ ਕੀ ਆ ਤੇ ਇਹਦਾ ਨੁਕਸਾਨ ਜਿਹੜਾ ਆ ਕਿਹਨੂੰ ਆ ਤੇ ਫਾਇਦਾ ਕਿਹਨੂੰ ਆ?
ਇਹਦਾ ਆਇਆ ਵਾ BASSI ਸਾਹਿਬ ਵੀ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ ਇਹ ਗਲਤ ਬਣਾਈ ਹੈ ਇਹਨਾਂ ਨੇ, ਤੇ ਇਹ ਠੱਗੀ ਮਾਰਨੀ ਚਾਹੁੰਦੇ ਪੰਜਾਬ ਦੇ ਲੋਕਾਂ ਨਾਲ। ਦੇਖੋ, ਜ਼ਮੀਨ ਪਹਿਲਾਂ ਵੀ ਸਰਕਾਰਾਂ ਲੈਂਦੀਆਂ ਨੇ, ਲੋਕਾਂ ਦੀ ਰਾਏ ਨਾਲ, ਕਿਸਾਨਾਂ ਦੀ ਰਾਏ ਨਾਲ ਉਹਨਾਂ ਨੂੰ ਪੈਸੇ ਦੇ ਕੇ ਲੈ ਲੈਂਦੀਆਂ ਨੇ, ਪਰ ਹੁਣ ਤਾਂ ਇਹਨਾਂ ਨੇ ਇੱਕ ਐਸੀ ਨਵੀਂ ਠੱਗੀ ਕਰ ਲਈ ਜਿਹੜੀ ਕਿ ਬਹੁਤ ਲੁਧਿਆਣੇ 'ਚ ਚੌਵੀ ਹਜ਼ਾਰ ਕਰੋੜ ਹੈ, ਬਠਿੰਡੇ 'ਚ ਸਾਢੇ ਅੱਠ ਸੌ ਕਿੱਲਾ ਹੈ, ਇਹੋ ਜਿਹੀ ਕਿਤੇ ਹਜ਼ਾਰ ਕਿੱਲਾ, ਕਿਤੇ ਦੋ ਹਜ਼ਾਰ ਕਿੱਲਾ, ਇਹ ਕਾਫੀ ਸਾਰੇ ਸ਼ਹਿਰਾਂ ਵਿੱਚ ਹੀ ਹੈ। ਈਵਨ ਮਾਨਸਾ ਵੀ ਹੈ, ਮੋਗੇ ਵੀ ਹੈ, ਪਟਿਆਲੇ ਵੀ ਹੈ, ਜਲੰਧਰ ਵੀ ਹੈ, ਅੰਮ੍ਰਿਤਸਰ ਵੀ ਹੈ, ਤਕਰੀਬਨ ਸਾਰੇ ਸ਼ਹਿਰਾਂ ਦੇ ਵਿੱਚ ਹੀ ਹੈ, ਕਿਤੇ ਕਿੰਨੀ ਕਿਤੇ ਕਿੰਨੀ। ਸੋ ਇਹ ਕਲੋਨੀਆਂ ਦੀ ਗੱਲ ਕਰਦੇ ਆ, ਚੰਡੀਗੜ੍ਹ ਵਸੇ ਨੂੰ ਪਝੱਤਰ ਸੱਤਰ ਪਝੱਤਰ ਸਾਲ ਹੋ ਗਏ, ਸੱਤਰ ਸਾਲ।
ਉੱਥੇ ਉਦੋਂ ਕੋਈ ਚੌਵੀ ਕੁ ਹਜ਼ਾਰ ਏਕੜ ਜ਼ਮੀਨ ਐਕਵਾਇਰ ਕੀਤੀ ਸੀ ਸਰਕਾਰ ਨੇ, ਉਹਦੇ 'ਚ ਵੀ ਹੁਣ ਪੰਜ ਛੇ ਹਜ਼ਾਰ ਏਕੜ ਖਾਲੀ ਪਈ ਆ, ਉਹ ਹੋਈ ਨਹੀਂ, ਆਬਾਦ ਨਹੀਂ ਹੋਈ ਹਲੇ। ਤੇ ਇਵੇਂ ਜੀ ਕਿ ਸਾਰੀਆਂ ਕਲੋਨੀਆਂ, ਚਾਹੇ ਉਹ ਮੁਹਾਲੀ ਨੇ, ਚਾਹੇ ਲੁਧਿਆਣੇ ਨੇ, ਚਾਹੇ ਜਲੰਧਰ ਨੇ, ਚਾਹੇ ਬਠਿੰਡੇ ਨੇ, ਜਿੰਨੀਆਂ ਕਲੋਨੀਆਂ ਕੱਟੀਆਂ ਉਹਨਾਂ 'ਚ ਵੀ ਤੀਹ ਪੈਂਤੀ ਪਰਸੈਂਟ ਹਲੇ ਵਿਕੀਆਂ ਨਹੀਂ, ਖਾਲੀ ਪਈਆਂ ਨੇ। ਕਿਸੇ ਨੂੰ ਦਸ ਸਾਲ ਹੋ ਗਏ, ਕਿਸੇ ਨੂੰ ਪੰਦਰਾਂ ਸਾਲ ਹੋ ਗਏ, ਸ਼ੋਰੂਮ ਖਾਲੀ ਪਏ ਨੇ। ਹੁਣ ਇਹ ਕਹਿੰਦੇ ਵੀ ਤੁਹਾਨੂੰ ਇੱਕ ਏਕੜ ਮਗਰ ਦੋ ਤਾਂ ਸ਼ੋ ਦੇਵਾਂਗੇ ਪਲਾਟ ਪੰਜ ਪੰਜ ਸੌ ਗਜ ਦੇ, ਇੱਕ ਸ਼ੋਰੂਮ ਦੇਵਾਂਗੇ। ਹੁਣ ਮੰਨ ਲਓ ਮੇਰੀ ਦਸ ਕਿੱਲੇ ਜ਼ਮੀਨ ਆ ਗਈ, ਉਹਦੇ ਵਿੱਚ ਮੈਨੂੰ ਦੇ ਦੇਣਗੇ ਇਹ, ਮੰਨ ਲਓ ਵੀ ਦਸ ਪਲਾਟ ਦੇ ਦੇਣਗੇ ਹਜ਼ਾਰ ਹਜ਼ਾਰ ਗਜ ਦੇ ਤੇ ਇੱਕ ਸ਼ੋਰੂਮ ਦੇ ਦੇਣਗੇ ਦੋ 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 ਸੌ ਗਜ ਦੇ ਦਸ। ਉਹਦੇ ਚ ਸ਼ੋਰੂਮ ਹੁਣ ਪਤਾ ਨਹੀਂ ਦਸ ਸਾਲ ਨਾ ਵਿਕਣ, ਪੰਜ ਸਾਲ ਨਾ ਵਿਕਣ, ਵੀਹ ਸਾਲ ਨਾ ਵਿਕਣ, ਮੇਰੀ ਜ਼ਮੀਨ ਤਾਂ ਹੁਣੇ ਗਈ। ਤੇ ਮੈਂ ਜਿੱਥੇ ਕਿਤੇ ਨਾ ਤਾਂ ਜਾ ਕੇ ਜਿੰਨਾ ਚਿਰ ਪੈਸੇ ਨਾ ਮਿਲਣਗੇ ਜ਼ਮੀਨ ਨਹੀਂ ਲੈ ਸਕਦਾ ਵਾ ਉਹਨਾਂ ਚਿਰ, ਜਿੰਨਾ ਚਿਰ ਉਹ ਮੇਰੇ ਸ਼ੋਰੂਮ ਵਿਕਣਗੇ ਜਾਂ ਪਲਾਟ ਨਹੀਂ ਵਿਕਣਗੇ। ਤੇ ਜੇ ਮੈਨੂੰ ਲੈਣੀ ਵੀ ਪੈਗੀ ਫਿਰ ਮੈਨੂੰ ਦੂਰ ਲੈਣੀ ਪਊ, ਮੈਨੂੰ ਆਪਦਾ ਘਰ ਛੱਡਣਾ ਪਊ ਤੇ ਜਾ ਕੇ ਘਰ ਵੀ ਨਵਾਂ ਬਣਾਉਣਾ ਪਊ। ਹੋਰ ਵੀ ਉਸ ਪਿੰਡ ਦੇ ਵਿੱਚ ਜਿੰਨੀ ਕੋਈ ਡੇਅਰੀ ਵਾਲੇ ਹੋਣਗੇ, ਚੱਕੀ ਵਾਲੇ ਹੋਣਗੇ, ਹੋਰ ਇੰਡਸਟਰੀ ਹੋਊ, ਸਾਰੀ ਉਹ ਉਜੜੂਗੀ। ਸੋ ਇਹ ਬਹੁਤ ਵੱਡੀ ਇੱਕ ਠੱਗੀ ਹੈ, ਬਹੁਤ ਵੱਡੀ ਧੋਖੇ ਨਾਲ ਜ਼ਮੀਨ ਨੂੰ ਲੋਕਾਂ ਤੋਂ ਲੈ ਕੇ, ਮੰਨ ਲਓ ਵੀ ਕਿਤੋਂ ਤਿੰਨ ਸੌ ਕਿੱਲਾ ਲੈ ਲਓ, ਦੋ ਸੌ ਕਿੱਲਾ ਧੱਕੇ ਨਾਲ ਵਿੱਚ ਇੱਕ ਲੈਣ ਪਾਈ ਵੀ ਹੈ ਵੀ ਫਿਰ ਸਰਕਾਰ ਆਪਣੀ ਮਰਜ਼ੀ ਨਾਲ ਵੀ ਖੋਹ ਸਕਦੀ ਹੈ। ਉਹਦੇ ਨਾਲ ਵੱਡਾ ਲੋਨ ਲੈਣਾ ਚਾਹੁੰਦੇ ਅਸਲ ਇਹ ਜ਼ਮੀਨਾਂ ਨੂੰ ਬੈਂਕ ਦੇ ਕੋਲੇ ਗਹਿਣੇ ਕਰਕੇ ਨਾ ਸਰਕਾਰ ਉਹਦੇ ਤੇ ਬਹੁਤ ਵੱਡਾ ਲੋਨ ਲੈਣਾ ਚਾਹੁੰਦੇ ਆ। ਤੇ ਫਿਰ ਇਹ ਚਾਹੁੰਦੇ ਆ ਵੀ ਜਿਹੜਾ ਜਨਾਨੀਆਂ ਨਾਲ ਸਾਡਾ ਵਾਅਦਾ ਕੀਤਾ ਹੈ ਉਹ ਤਿੰਨ ਕੁ ਮਹੀਨੇ ਪਹਿਲਾਂ ਦੇ ਕੇ ਤੇ ਲੋਕਾਂ ਨੂੰ ਬੁੱਧੂ ਬਣਾ ਲਈਏ ਵੀ ਆਹ ਤੁਹਾਨੂੰ ਦੇਤਾ ਜੀ ਅਸੀਂ ਹਜ਼ਾਰ ਹਜ਼ਾਰ ਰੁਪਈਆ। ਸੋ ਇਸ ਪਾਲਿਸੀ ਤੇ ਸਰਕਾਰ ਚੱਲ ਰਹੀ ਹੈ। ਕੁਛ ਦਿੱਲੀ ਵਾਲੇ ਜਿਹੜੇ ਉਹਨਾਂ ਕੋਲ ਹੁਣ ਦਿੱਲੀ ਤਾਂ ਕੁਛ ਹੈ ਨਹੀਂ, ਉਹ ਸਾਰੇ ਹੁਣ ਇੱਥੇ ਆ ਗਏ ਨੇ। ਸਾਰੇ ਜਿਹੜੇ ਬਿਲਡਰ ਉਹ ਲਿਆ ਰਹੇ ਆ ਬਿਲਡਰ, ਉਹ ਉੱਥੋਂ ਦੇ ਗੜਗਾਵਾਂ ਦੇ ਆਲੇ ਦੁਆਲੇ ਵੀ ਹੈ, ਗੜਗਾਵਾਂ ਦੇ ਜਾਂ ਆਸੇ ਪਾਸੇ ਦੇ, ਉਹਨਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨਾਲ ਬਹੁਤ ਠੱਗੀ ਮਾਰਨੀ ਚਾਹੁੰਦੇ ਆ ਰਲ ਕੇ ਹਜ਼ਾਰਾਂ ਕਰੋੜ ਰੁਪਏ ਦੀ, ਜਿਹੜੀ ਕਿ ਹੁਣ ਇਸ ਵੇਲੇ ਲੋਕ ਪੰਜਾਬ ਦੇ ਉੱਠ ਖੜੇ ਹੋਏ ਨੇ। ਸਾਡਾ ਤਿੰਨ ਚਾਰ ਧਰਨੇ ਲੱਗੇ ਆ, ਬੜਾ ਲੋਕਾਂ ਨੇ ਰਿਸਪੌਂਸ ਦਿੱਤਾ। ਬਹਿੰਦੇ ਮੀਂਹ ਪੈਂਦੇ 'ਚ ਵੀ ਲੋਕ ਉੱਠੇ ਨਹੀਂ, ਨਾ ਮੋਹਾਲੀ ਨਾ ਲੁਧਿਆਣੇ। ਇਸ ਕਰਕੇ ਇਸ ਵੇਲੇ ਲੋਕ ਖੜੇ ਹੋ ਗਏ ਨੇ। ਹੁਣ ਇਹਨਾਂ ਨੂੰ ਇਹ ਸਿਰੇ ਤਾਂ ਚੜ੍ਹਨੀ ਨਹੀਂ, ਪਰ ਇਹਨਾਂ ਦੀ ਕੋਸ਼ਿਸ਼ ਜ਼ਰੂਰ ਆ, ਲੱਗੇ ਆ ਜ਼ੋਰ ਸ਼ੋਰ ਨਾਲ ਵੀ ਠੱਗੀ ਮਾਰਦੀ ਅਸੀਂ ਪੰਜਾਬ ਦੇ ਲੋਕਾਂ ਨਾਲ, ਫਸਾ ਕੇ ਕੇਰਾਂ ਫਿਰ ਆਪੇ ਤੁਰੇ ਫਿਰਨਗੇ ਲੋਕ।
ਅੱਛਾ ਮਲੂਕਾ ਸਾਹਿਬ, ਇਹ ਇੱਕਦਮ ਹੀ ਜਿਹੜੀ ਜਿਹੜਾ ਹਵਾ ਦਾ ਜਿਹੜਾ ਬੁੱਲਾ ਆਇਆ ਔਰ ਹਵਾ ਦਾ ਬੁੱਲਾ ਜਿਹੜਾ ਇੱਕ ਤੂਫਾਨ ਬਣ ਗਿਆ ਔਰ ਇੱਕ ਬਹੁਤ ਕਿਸਮ ਦਾ ਵੱਡਾ ਇੱਕ ਭੁਚਾਲ ਦਾ ਰੂਪ ਧਾਰਨ ਕਰ ਰਿਹਾ ਔਰ ਡੇ ਬਾਈ ਡੇ ਜਿਹੜੇ ਲੋਕ ਨੇ ਇਹਨਾਂ ਦੀ ਗਿਣਤੀ ਵੱਧਦੀ ਜਾ ਰਹੀ ਹੈ।
ਅਸੀਂ ਤਾਂ ਆਪ ਹੈਰਾਨ ਆ BASSI ਸਾਹਿਬ ਵੀ ਮੋਹਾਲੀ ਕਦੇ ਸਾਡਾ ਇਕੱਠ ਨਹੀਂ ਸੀ ਹੋਇਆ, ਉੱਥੇ ਮੀਂਹ ਵੀ ਪੈ ਰਿਹਾ ਸੀ ਪੂਰੇ ਜ਼ੋਰ ਦਾ ਤੇ ਇਕੱਠ ਵੀ ਬਹੁਤ ਜ਼ਿਆਦਾ ਸੀ। ਇਵੇਂ ਲੁਧਿਆਣੇ ਮੀਂਹ ਵੀ ਪੂਰੇ ਜ਼ੋਰ ਦਾ ਪੈ ਰਿਹਾ ਸੀ, ਬੈਠਣ ਨੂੰ ਥਾਂ ਨਹੀਂ ਸੀ, ਉੱਥੇ ਵੀ ਇਕੱਠ ਬਹੁਤ ਜ਼ਿਆਦਾ ਸੀ। ਸੋ ਲੋਕ ਹੁਣ ਦੁਬਾਰਾ ਫਿਰ ਵੇਖ ਕੇ ਸਾਰਾ ਕਾਂਗਰਸ ਦਾ ਵੀ ਪੰਜ ਸਾਲ ਦਾ ਰਾਜ ਵੇਖਿਆ, ਸਾਢੇ ਤਿੰਨ ਸਾਲ ਹੋ ਇਹਨਾਂ ਦਾ ਤਾਂ ਟੋਟਲੀ ਗੱਪਾਂ ਦਾ ਰਾਜ ਹੈ। ਇਹ ਵੇਖ ਕੇ ਲੋਕ ਹੁਣ ਦੁਬਾਰਾ ਫਿਰ ਅਕਾਲੀ ਦਲ ਵੱਲ ਮੁੜ ਰਹੇ ਨੇ। ਬਹੁਤ ਵੱਡੇ ਔਰ ਰਿਸਪੌਂਸ ਬਹੁਤ ਤੇਜ਼ੀ ਨਾਲ ਅਕਾਲੀ ਦਲ ਵੱਲ ਆ ਰਿਹਾ ਲੋਕਾਂ ਦਾ।
ਅੱਛਾ ਇੱਕ ਹੋਰ ਚਿੰਤਤ ਸਿਰਫ ਇੰਨੇ ਹੈ ਕਿ ਕਦੋਂ ਇਹਨਾਂ ਨੇ ਆਪਸ ਵਿੱਚ ਹੀ ਏਕਤਾ ਹੋਊਗੀ ਕਿ ਜਿਹੜਾ ਇੱਕ ਛੋਟਾ ਜਿਹਾ ਗਰੁੱਪ ਹੈ, ਜਿਹੜਾ ਟੁੱਟਿਆ ਹੋਇਆ ਗਰੁੱਪ ਹੈ, ਉਹ ਇੱਕ ਆਪਣੀ ਬੰਸਰੀ ਵਜਾਈ ਜਾਂਦਾ ਆ, ਪਰ ਉਹਦੀ ਸੁਰ, ਉਹਦੀ ਆਵਾਜ਼ ਕੋਈ ਦੂਰ ਤੱਕ ਨਹੀਂ ਜਾਂਦੀ। ਪਰ ਮੈਨੂੰ ਲੱਗਦਾ ਕਿ ਉਹ ਵੀ ਬਹੁਤ ਜਲਦੀ ਉਹਦੇ ਵਿੱਚ ਵੀ ਮੇਰੇ ਖਿਆਲ ਕਿ ਉਹਨੂੰ ਵੀ ਛੱਡ ਰਹੇ ਨੇ ਤੇ ਲੋਕ ਤੁਹਾਡੇ ਵਿੱਚ ਪ੍ਰਵੇਸ਼ ਕਰ ਰਹੇ ਨੇ। ਕੀ ਕਹਿਣਾ ਚਾਹੁੰਦੇ ਹੋ ਕਿ ਕਦੋਂ ਇਹ ਲੋਕ ਇਕੱਠੇ ਹੋ ਜਾਣਗੇ?
BASSI ਸਾਹਿਬ ਦੇਖੋ, ਇਕੱਠੇ ਹੋਣ 'ਚ ਹੀ ਫਾਇਦਾ, ਇਕੱਠੇ ਹੋਣ 'ਚ ਹੀ ਭਲਾਈ ਹੈ। ਅੱਡੋ ਅੱਡੀ ਲੜਾਂਗੇ ਨੁਕਸਾਨ ਹੋਏਗਾ, ਉਹਦਾ ਨੁਕਸਾਨ ਪੰਜਾਬ ਨੂੰ ਹੋਏਗਾ, ਪਾਰਟੀਆਂ ਤੇ ਚੱਲੀ ਜਾਂਦੀ ਨੇ। ਪੰਜਾਬ ਦਾ ਅੱਗੇ ਬਹੁਤ ਨੁਕਸਾਨ ਹੋ ਗਿਆ, ਬਹੁਤ ਪਿੱਛੇ ਭੇਜਤਾ ਇਹਨਾਂ ਨੇ ਪੰਜਾਬ, ਤੇ ਹੋਰ ਨੁਕਸਾਨ ਹੋ ਗਿਆ। ਇਸ ਵੇਲੇ ਸਾਰਾ ਹੀ ਬਾਹਰਲੇ ਲੋਕਾਂ ਦਾ ਕਬਜ਼ਾ ਪੰਜਾਬ ਦੀ ਗੌਰਮੈਂਟ ਦੇ ਉੱਤੇ, ਤੇ ਇਸ ਕਰਕੇ ਜੇ ਅਸੀਂ ਲੜੀ ਭਿੜੀ ਜਾਵਾਂਗੇ ਉਹਦਾ ਕੋਈ ਫਾਇਦਾ ਨਹੀਂ ਹੋਣਾ। ਸੋ ਮੇਰੀ ਤਾਂ ਉਹਨਾਂ ਨੂੰ ਵੀ ਬੇਨਤੀ ਹੈ ਸਾਥੀਆਂ ਨੂੰ ਵੀ ਆਓ ਬੈਠ ਜਾਓ, ਜੇ ਕੋਈ ਗੱਲ ਕਰਨ ਵਾਲੀ ਹੈ ਗੱਲ ਕਰ ਲਓ, ਕੋਈ ਮਤਭੇਦ ਹੈ ਬਹਿ ਕੇ ਹਰ ਗੱਲ ਦਾ ਕੋਈ ਨਾ ਕੋਈ ਹੱਲ ਨਿਕਲਿਆ ਹੁੰਦਾ ਹੁੰਦਾ, ਕੋਈ ਇਹੋ ਜਿਹੀ ਗੱਲ ਨਹੀਂ। ਤੇ ਜੇ ਆਉਣਗੇ welcome ਕਰੂਗੀ ਸਾਰੀ ਪਾਰਟੀ, ਉਹਨਾਂ ਦਾ ਪੂਰਾ ਇੱਜ਼ਤ ਮਾਣ ਵੀ ਕਰਾਂਗੇ ਸਾਰੇ ਅਸੀਂ, ਤੇ ਸਾਡੀਆਂ ਕੋਸ਼ਿਸ਼ਾਂ ਵੀ ਹੈਗੀਆਂ ਉਹਨਾਂ ਨੂੰ ਮਿਲ ਮਿਲਾ ਕੇ ਵੀ ਜੇ ਕੋਈ ਕਿਤੇ ਹੈਗੀ ਹੈ ਗੱਲ ਬਹਿ ਕੇ ਕਰ ਲਓ ਹੱਲ, ਕੋਈ ਪ੍ਰੋਬਲਮ ਨਹੀਂ, ਠੀਕ ਹੋ ਜਾਏਗਾ ਗੱਲ। ਸੋ ਉਹਨਾਂ ਨੂੰ ਤੇ ਪੂਰਾ ਜ਼ੋਰ ਲਾਵਾਂਗੇ ਉਹ ਵਾਪਸ ਆ ਜਾਣ, ਕੋਈ ਚੰਗੀ ਗੱਲ ਹੋਊਗੀ, ਪਾਰਟੀ ਉਹਦੇ ਨਾਲ ਤਕੜੀ ਹੋਊਗੀ, ਕੋਈ ਮਾੜੀ ਗੱਲ ਨਹੀਂ।
ਆਸ ਬਾਜੀ ਨਜ਼ਰ ਆ ਰਹੀ ਹੈ
ਜੀ।
ਮੰਤਰੀ ਜੀ? ਮੈਂ ਇਹ ਜਾਣਨਾ ਚਾਹੁੰਦਾ ਕਿ ਬੀਜੇਪੀ ਦੇ ਬਾਰੇ ਵਿੱਚ ਵੀ ਵੱਖ-ਵੱਖ ਤਰ੍ਹਾਂ ਦੀਆਂ ਕਿਆਸ ਰਾਈਆਂ ਲਗਾਈਆਂ ਜਾ ਰਹੀਆਂ। ਜੇ ਬੀਜੇਪੀ ਅਕਾਲੀਆਂ ਨਾਲ ਇਕੱਠ ਨਹੀਂ ਕਰਦੀ ਤੇ ਬੀਜੇਪੀ ਦੀ ਹੋਂਦ ਜਿਹੜੀ ਹੈ ਉਹ ਬਰਕਰਾਰ ਨਹੀਂ ਰਹੇਗੀ ਪੰਜਾਬ ਦੇ ਵਿੱਚ, ਔਰ ਬੀਜੇਪੀ ਜਿਹੜੇ ਆਵੇਗੀ ਤਾਂ ਅਕਾਲੀ ਦਲ ਦੇ ਨਾਲ ਹੀ ਆ ਸਕਦੀ ਹੈ। ਇਹ ਤਾਂ ਸੱਚ ਹੈ, ਇਹ ਇੱਕ ਹਕੀਕਤ।
ਨਹੀਂ, ਇਹ ਹਲੇ ਮੈਂ ਕਹਿ ਸਕਦਾ ਕੀ ਹੋਏਗਾ, ਕੁਝ ਗੱਲਾਂ ਅੰਦਰ ਖਾਤੇ ਹੁੰਦੀਆਂ, ਉਹ ਦੱਸੀਆਂ ਨਹੀਂ ਜਾਂਦੀਆਂ ਓਪਨਲੀ। ਪਰ ਇਸ ਵੇਲੇ ਜਿਹੜੀ ਪੰਜਾਬ ਦੀ ਮੰਗ ਹੈ, ਬੱਚੇ ਬੱਚੀ ਦੀ ਮੰਗ ਹੈ, ਕਿਤੇ ਗੱਲ ਕਰ ਲਓ ਤੁਸੀਂ, ਅਫਸਰਾਂ 'ਚ ਕਰ ਲਓ, ਵਪਾਰੀਆਂ 'ਚ ਕਰ ਲਓ, ਮਜ਼ਦੂਰਾਂ 'ਚ ਕਰ ਲਓ, ਹੁਣ ਕਿਸਾਨਾਂ 'ਚ ਵੀ ਕਰ ਲਓ, ਕਿੱਥੇ ਮਰਜ਼ੀ ਬਹਿ ਕੇ BASSI ਸਾਹਿਬ ਗੱਲ ਕਰ ਲਓ, ਇੱਕੋ ਹੀ ਸਾਰੇ ਲੋਕਾਂ ਦਾ ਏਜੰਡਾ ਹੈ ਕਿ ਇਕੱਠੇ ਹੋ ਜਾਓ, ਤੁਸੀਂ ਜਿੱਤੇ ਹੀ ਪਏ ਆ। ਬੀਜੇਪੀ ਅਕਾਲੀ ਦਲ ਇਕੱਠੇ ਹੋ ਜਾਓ, ਤੁਸੀਂ ਜਿੱਤੇ ਹੀ ਪਏ ਆ। ਇਹ ਦੋਨਾਂ ਪਾਰਟੀਆਂ ਨੂੰ ਵੀ ਪਤਾ ਹੈ, ਜੇ ਇਕੱਲੇ ਇਕੱਲੇ ਦੋਨਾਂ ਪਾਰਟੀਆਂ ਦੇ ਲੀਡਰਾਂ ਨਾਲ ਗੱਲ ਕਰੀ ਦੀ, ਉਹ ਵੀ ਮੰਨਦੇ ਨੇ ਵੀ ਇਹੀ ਇਹੀ ਠੀਕ ਹੈ, ਇਹੀ ਹੋਣਾ, ਲੋਕੀ ਇਹੀ ਕੁਝ ਚਾਹੁੰਦੇ ਨੇ, ਜਿੰਨੇ ਸਰਵੇ ਸੁਰਵੇ ਸਾਰੇ ਇਹੀ ਚਾਹੁੰਦੇ ਨੇ। ਜੇ ਪਾਰਲੀਮੈਂਟ ਦੇ ਵਿੱਚ ਵੀ ਸਮਝੌਤਾ ਹੋ ਜਾਂਦਾ ਕਿਤੇ ਅੱਠ ਪੰਜ ਦਾ, ਉਸ ਵੇਲੇ ਸਾਡੇ ਚਲੋ ਲੀਡਰਸ਼ਿਪ ਨੂੰ ਕੋਈ ਪਤਾ ਨਹੀਂ ਕਿਉਂ ਨਹੀਂ ਦਿੱਤੀ ਗੱਲ ਇਹ, ਤੇ ਉਸ ਵੇਲੇ ਹੋ ਜਾਂਦਾ ਨੌ ਦਸ ਸੀਟਾਂ ਅਕਾਲੀ ਦਲ ਤੇ ਬੀਜੇਪੀ ਨੂੰ ਉਦੋਂ ਵੀ ਜਿੱਤ ਜਾਣਗੀਆਂ ਸੀ। ਜੇ ਵੋਟ ਸ਼ੇਅਰ ਜੋੜ ਲਈਏ ਤਾਂ ਅਸੀਂ ਨੌ ਦਸ ਸੀਟਾਂ ਜਿੱਤਦੇ ਆ। ਤੇ ਉਦੋਂ ਉਦੋਂ ਵੀ ਮੈਨੂੰ ਬਹੁਤ ਸਿਆਣੇ ਲੋਕਾਂ ਨੇ, ਵਪਾਰੀਆਂ ਨੇ, ਵੱਡਿਆਂ ਨੇ, ਅਫਸਰਾਂ ਨੇ ਆ ਕੇ ਆਖਿਆ ਤੁਸੀਂ ਸਮਝੌਤਾ ਕਰ ਲਓ, ਗਲਤੀ ਨਾ ਕਰੋ, ਤੁਸੀਂ ਜਿੱਤੇ ਹੀ ਪਏ ਆ, ਨਹੀਂ ਤੁਹਾਡੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ। ਉਹੀ ਗੱਲ ਸਮਝੌਤਾ ਹੋਇਆ ਨਾ, ਫਿਰ ਸਾਡੀਆਂ ਜ਼ਮਾਨਤਾਂ ਜ਼ਬਤ ਹੋਈਆਂ। ਸੋ ਹੁਣ ਵੀ ਸਮਝੌਤਾ ਹੋ ਗਿਆ, ਲੋਕ ਕਹਿੰਦੇ ਤੁਸੀਂ ਅੱਸੀ ਨੱਬੇ ਸੀਟਾਂ ਆਰਾਮ ਨਾਲ ਜਿੱਤ ਜਾਓਗੇ, ਸਮਝੌਤਾ ਕਰ ਲਓ। ਸੋ ਲੋਕਾਂ ਦੀ ਆਵਾਜ਼ ਆ, ਲੋਕਾਂ ਦੀ ਆਵਾਜ਼ ਤੋਂ ਪਾਸੇ ਮੈਨੂੰ ਨਹੀਂ ਲੱਗਦਾ ਕਿਸੇ ਪਾਰਟੀ ਤੋਂ ਜਾਇਆ ਜਾਊਗਾ, ਨਾ ਅਕਾਲੀ ਦਲ ਤੋਂ ਨਾ ਬੀਜੇਪੀ ਤੋਂ। ਲੋਕਾਂ ਤੋਂ ਆਵਾਜ਼ ਤੋਂ ਪਾਸੇ ਜਾਣਾ ਬਹੁਤ ਔਖਾ ਹੋ ਜਾਂਦਾ ਹੁੰਦਾ। ਸੋ ਇਸ ਵੇਲੇ ਲੋਕਾਂ ਦੀ ਮੰਗ ਹੈ।
ਇਹ ਪਿੰਡਾਂ ਦੇ ਵਿੱਚ ਕੀ ਇਹ ਸੱਚ ਹੈ ਕਿ ਜਿਹੜੇ ਆਪ ਆਦਮੀ ਦੇ ਸਰਪੰਚ ਜਾਂ ਪੰਚ ਜਾਂ ਪੰਚਾਇਤਾਂ ਜਾਂ ਫਿਰ ਲੀਡਰ ਜਾਂ ਵੱਖ ਵੱਖ ਅਹੁਦੇ ਸੀਗੇ, ਉਹ ਵੀ ਕਹਿੰਦੇ ਕਿ ਅਸੀਂ ਪੰਜਾਬ ਦੇ ਨਾਲ ਸਾਨੂੰ ਰਹਿਣਾ ਚਾਹੀਦਾ, ਪੰਜਾਬ ਨੂੰ ਜਿਹੜਾ ਇਹ ਪ੍ਰੋਬਲਮ ਦਾ ਸਾਹਮਣਾ ਕਰਨਾ ਪੈ ਰਿਹਾ ਇਸ ਲੈਂਡ ਬਾਰੇ, ਤਾਂ ਉਹ ਵੀ ਅਸਤੀਫੇ ਦੇ ਰਹੇ ਨੇ ਧੜਾ ਧੜ ਔਰ ਪਿੰਡਾਂ ਦੇ ਵਿੱਚ ਸਾਈਨ ਲਗਾਏ ਜਾ ਰਹੇ ਨੇ, ਉਹ ਵੀ ਆਪ ਪਾਰਟੀ ਦੇ ਹੀ ਵਰਕਰਾਂ ਵੱਲੋਂ ਕਿ ਇਹਨਾਂ ਦੇ ਮੰਤਰੀਆਂ ਨੂੰ ਸੰਤਰੀਆਂ ਨੂੰ ਆਉਣ ਦਿੱਤਾ ਜਾਵੇਗਾ, ਔਰ ਇਹ ਇੱਕ ਵੱਖਰੀ ਲਹਿਰ ਚੱਲੀ ਹੈ।
ਨਹੀਂ, ਆਮ ਪਾਰਟੀ ਦੇ ਫਿਰ BASSI ਸਾਹਿਬ ਜਿਹੜੇ ਸਰਪੰਚ ਆ, ਉਹ ਲੋਕਾਂ ਦਾ ਦਬਾਅ ਬਹੁਤ ਆ ਉੱਥੇ, ਲੋਕਾਂ ਦਾ ਦਬਾਅ ਬਹੁਤ ਆ ਵੀ ਤੁਹਾਨੂੰ ਸਰਪੰਚੀ ਅਸੀਂ ਦਿੱਤੀ ਆ, ਆਪ ਵਾਲਿਆਂ ਤੇ ਨਹੀਂ ਦਿੱਤੀ, ਤੇ ਤੁਸੀਂ ਹੁਣ ਸਾਡੇ ਨਾਲ ਚੱਲੋ, ਤੁਹਾਡੀ ਵੀ ਜ਼ਮੀਨ ਤੁਸੀਂ ਮਰੋਗੇ ਨਾਲ ਹੀ।
ਹੂੰ ਹੂੰ
ਸੋ ਨਾਲ ਖੜੇ ਹੋ ਗਏ ਤੇ ਵੋਟ ਵੀ ਲਾਏ ਆ। ਠੀਕ ਆ ਤੁਹਾਡੀ ਗੱਲ, ਪਿੰਡਾਂ 'ਚ ਵੀ ਇਹ ਵੜਨਾ ਅਵਾਰਾ ਪਸ਼ੂ ਤੇ ਆਮ ਵਾਲੇ ਆਦਮੀ ਪਾਰਟੀ ਦਾ ਕੋਈ ਬੰਦਾ ਸਾਡੇ ਪਿੰਡ ਨਾ ਆਵੇ, ਸੋ ਵੋਟ ਲਾਏ ਆ ਲੋਕਾਂ ਨੇ ਲਿਖ ਕੇ, ਸਰਪੰਚ ਜਿਹੜੇ ਆਪ ਦੇ ਜਿੱਤੇ ਸੀ ਉਹਨਾਂ ਨੇ ਵੀ ਲਾਏ।
ਮੰਤਰੀ, ਬੜੀ ਮਿਹਰਬਾਨੀ, ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਅਸੀਂ ਆਸ ਕਰਦੇ ਹਾਂ, ਅਰਦਾਸ ਕਰਦੇ ਹਾਂ ਤੁਹਾਡੀ ਤੰਦਰੁਸਤੀ ਦੀ ਅਤੇ ਨਾਲ ਨਾਲ ਤੁਹਾਡੀ ਸਿਆਸੀ ਜਿਹੜੀ ਪਾਰਟੀ ਹੈ ਇਹ ਇਹਦੀ ਏਕਤਾ ਦੀ। ਆਉਣ ਵਾਲੇ ਸਮੇਂ ਵਿੱਚ ਉਹ ਸਮਾਂ ਕੋਈ ਬਹੁਤ ਦੂਰ ਨਹੀਂ, ਕਿਉਂਕਿ ਅਗਲਾ ਇੱਕ ਸਾਲ ਦਾ ਸਮਾਂ ਤਕਰੀਬਨ ਅੱਜ ਅਗਸਤ ਦੀ ਚਾਰ ਤਰੀਕ ਹੋ ਗਈ ਹੈ, ਅਗਸਤ ਵੀ ਬੀਤ ਗਿਆ, ਸਤੰਬਰ, ਅਕਤੂਬਰ, ਨਵੰਬਰ, ਦਸੰਬਰ ਤਾਂ ਬਾਕੀ ਰਹਿ ਕੀ ਗਿਆ, ਔਰ ਇੱਕ ਸਾਲ ਦਾ ਸਫ਼ਰ ਜਿਸ ਦੇ ਵਿੱਚ ਪੰਜ ਛੇ ਮਹੀਨੇ ਪਹਿਲਾਂ ਹੀ ਲੋਕ ਜਿਹੜੇ ਨੇ ਆਪਣਾ ਬੋਰੀ ਬਿਸਤਰਾ ਗੋਲ ਕਰ ਲੈਂਦੇ ਨੇ ਅਤੇ ਉਹ ਕਿਸੇ ਹੋਰ ਰੰਗ ਦੇ ਵਿੱਚ ਰੰਗੇ ਜਾਂਦੇ ਨੇ।
ਨਹੀਂ BASSI ਸਾਹਿਬ, ਬਿਲਕੁਲ ਤੁਹਾਡੀ ਗੱਲ ਠੀਕ ਠੀਕ ਹੈ, ਇੱਕ ਸਾਲ ਤੋਂ ਘੱਟ ਹੀ ਸਮਾਂ ਰਹਿ ਗਿਆ ਸਾਰਾ, ਤੇ ਸਾਲ ਐਵੇਂ ਲੰਘ ਜਾਂਦਾ ਹੁੰਦਾ, ਲੰਘ ਜਾਣਾ, ਕੋਈ ਫਰਕ ਨਹੀਂ ਪੈਂਦਾ। ਸੋ ਤੁਸੀਂ ਦੇਖੋਗੇ ਕਿ ਸਤਾਈ ਦੇ ਵਿੱਚ, ਮਾਰਚ ਫਰਵਰੀ ਦੇ ਵਿੱਚ ਤੁਹਾਨੂੰ ਇੱਕ ਬਹੁਤ ਵਧੀਆ ਖਬਰਾਂ ਪੰਜਾਬ ਤੋਂ ਮਿਲਣਗੀਆਂ।
ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ। ਅਸੀਂ ਆਸ ਕਰਦੇ ਹਾਂ ਇੱਕ ਵਾਰ ਫਿਰ ਤੁਹਾਡੀ ਤੰਦਰੁਸਤੀ ਵਾਸਤੇ।
Thank you, thank you, ਮਿਹਰਬਾਨੀ BASSI ਸਾਹਿਬ ਤੁਹਾਡਾ ਵੀ।
ਮਿਹਰਬਾਨੀ।